ਮੈਂ ਡਾਕਟਰ ਪ੍ਰਿਤਪਾਲ, JP health care ਦੇ ਵਿੱਚ ਜਨਰਲ surgeon ਤੇ ਲੈਪਰੋਸਕੋਪਿਕ ਤੇ ਆਧੁਨਿਕ ਤਰੀਕੇ ਦੇ ਨਾਲ ਆਪਾਂ ਸਟੈਪਲਰ ਦੇ ਨਾਲ ਸਰਜਰੀਜ਼ ਕਰਦੇ ਹਾਂ। 15 ਮਈ 2022 ਨੂੰ ਇਹ ਹਸਪੀਟਲ ਦੀ ਸ਼ੁਰੂਆਤ ਕੀਤੀ ਸੀ। ਇਹ ਵੀ ਦੱਸਣਾ ਮੈਂ ਮਾਣ ਮਹਿਸੂਸ ਕਰ ਰਿਹਾ ਕਿ ਘੱਟੋ ਘੱਟ ਅਸੀਂ ਲਗਭਗ 3000 ਸਰਜਰੀਆਂ ਕਰ ਚੁੱਕੇ ਹਾਂ, ਜਿਵੇਂ ਕਿ ਪਿੱਤੇ ਦੀ ਪੱਥਰੀ ਦਾ ਸਰਜਰੀ ਹੋ ਗਈ, ਆਪਣੇ ਹਰਨੀਏ ਦਾ ਦੂਰਬੀਨ ਦੇ ਨਾਲ ਆਪਰੇਸ਼ਨ ਹੋ ਗਿਆ, ਵੇਰੀਕੋਜ਼ ਵੇਨ ਦਾ ਲੇਜ਼ਰ ਦੇ ਨਾਲ ਆਪਰੇਸ਼ਨ ਹੋ ਗਿਆ, ਬਵਾਸੀਰ ਦਾ ਲੇਜ਼ਰ ਨਾਲ ਆਪਰੇਸ਼ਨ ਹੋ ਗਿਆ, ਭਗੰਦਰ ਦੇ ਰੋਗ ਦਾ, ਫੋੜੇ ਦਾ ਲੇਜ਼ਰ ਦੇ ਨਾਲ ਆਪਰੇਸ਼ਨ, ਦੂਰਬੀਨ ਦੇ ਨਾਲ ਅੰਤੜੀਆਂ ਤੱਕ ਦੇ ਆਪਰੇਸ਼ਨ ਕੀਤੇ ਗਏ, ਜਿਹੜੇ ਕਿ ਪਹਿਲਾਂ ਸੰਭਵ ਨਹੀਂ ਸੀਗੇ।
ਵੱਡੀ ਗੱਲ ਹੈ ਡਾਕਟਰ ਸਾਹਿਬ, ਮੈਂ ਸੁਣਿਆ ਕਿ ਇੱਥੇ ਸੱਪ ਦੇ ਕੱਟੇ ਦਾ ਇਲਾਜ ਹੋ ਰਿਹਾ।
ਜਦੋਂ ਸੱਪ ਕੱਟ ਲੈਂਦਾ ਹੈ ਤੇ ਉਸ ਨੂੰ ਜਲਦ ਤੋਂ ਜਲਦ, ਜਿੰਨੀ ਜਲਦ ਹੋ ਸਕਦਾ ਹੈ ਕਿ ਸਾਡੇ ਕੋਲ ਲੈ ਕੇ ਆਉਣ, ਤਾਂ ਕਿ ਅਸੀਂ ਉਹਨਾਂ ਨੂੰ ਉਹਦਾ ਐਂਟੀਡੋਟ ਦੇ ਕੇ ਤੇ ਮਰੀਜ਼ ਦੀ ਸਹਾਇਤਾ ਕਰ ਸਕੀਏ।
ਮੈਂ ਜੀ ਮੇਨ ਬਲੱਡ ਪ੍ਰੈਸ਼ਰ ਦਾ ਹੋ ਗਿਆ, ਸ਼ੂਗਰ ਦਾ, ਥਾਇਰਾਇਡ ਦਾ, ਲੰਬੀ ਕੋਈ ਬੁਖਾਰ ਚੱਲ ਰਿਹਾ ਹੋਵੇ, ਗਠੀਆ ਹੋਵੇ, ਉਹਦਾ ਇਲਾਜ ਕਰਦਾ ਹਾਂ। ਫਿਰ ਕੋਈ ਸਾਹ ਦੀ ਬਿਮਾਰੀ ਜਿਹੜੀ ਕਿ ਬਹੁਤ ਦੇਰ ਤੋਂ ਚੱਲ ਰਹੀ ਹੈ, ਉਹਨਾਂ ਦਾ ਇਲਾਜ ਕਰਦਾ ਹਾਂ। ਸਾਡੇ ਕੋਲ ਉਰੇ ਮੇਰੇ ਕੋਲ ਬਾਈਪੈਪ ਹੈ, ਜਿਹਨੂੰ ਕਿ ਅਸੀਂ ਛੋਟਾ ਵੈਂਟੀਲੇਟਰ ਵੀ ਆਮ ਭਾਸ਼ਾ 'ਚ ਕਹਿ ਦਿੰਦੇ ਹਾਂ, ਤੇ ਵੱਡਾ ਵੈਂਟੀਲੇਟਰ ਵੀ ਹੈ, ਤੇ ਹਰ ਸੀਰੀਅਸ ਪੇਸ਼ੈਂਟ ਦਾ ਅਸੀਂ ਇਲਾਜ ਕਰਦੇ ਹਾਂ।
ਅਸੀਂ 24 ਘੰਟੇ ਇੱਥੇ ਮੌਜੂਦ ਰਹਿੰਦੇ। ਰਾਤ ਨੂੰ 12 ਵਜੇ ਤੋਂ ਲੈ ਕੇ 5 ਵਜੇ ਤੱਕ ਸਵੇਰ ਤੱਕ ਵੀ ਸਾਡੀ ਟੀਮ ਮੌਜੂਦ ਰਹਿੰਦੀ ਹੈ। ਤੁਸੀਂ ਬਸ ਸਾਡੇ ਹਸਪੀਟਲ ਦੇ ਦਰਵਾਜ਼ੇ ਨੂੰ ਖਟਖਟਾਣਾ ਆ ਕੇ ਤੇ ਅਸੀਂ 24 ਘੰਟੇ ਤੁਹਾਡੀ ਸੇਵਾ ਲਈ ਹਾਜ਼ਰ ਹਾਂ।
ਪਹਿਲਾਂ ਮੇਰੇ ਹੋ ਗਏ ਕਲੌਟ ਆ ਗਿਆ ਸੀਗਾ, ਉਹ ਮੇਰਾ ਤਕਰੀਬਨ 10 ਦਿਨ ਦੇ ਵਿੱਚ ਸਹੀ ਹੋ ਗਿਆ ਸੀ। ਡਾਕਟਰ ਸਾਹਿਬ ਨੇ ਬਹੁਤ ਵਧੀਆ, ਜਸਦੀਪ ਬੇਦੀ ਸਾਹਿਬ ਨੇ ਬਹੁਤ ਵਧੀਆ ਇਲਾਜ ਕੀਤਾ। ਮੈਂ ਹੁਣ ਠੀਕ ਹਾਂ, ਹੁਣ ਦਵਾਈ ਚੱਲਦੀ ਮੇਰੀ।
ਅੱਜ Banga ਵਿਖੇ ਪਹੁੰਚੇ ਹਾਂ, ਜਿੱਥੇ JP health care ਇਸ ਸਮੇਂ ਲੋਕਾਂ ਦੇ ਲਈ ਵਰਦਾਨ ਸਾਬਤ ਹੋ ਰਿਹਾ ਹੈ, ਜਿੱਥੇ ਵੱਖ-ਵੱਖ ਸਹੂਲਤਾਂ ਦੇ ਨਾਲ ਭਰਪੂਰ ਹੈ, ਜਿੱਥੇ ICU, ventilator ਤੇ ਹੋਰ ਸਹੂਲਤਾਂ ਦੇ ਨਾਲ ਇੱਥੇ ਵੱਖ-ਵੱਖ ਆਪਰੇਸ਼ਨ, ਜਿਹੜੇ ਹਰ ਤਰ੍ਹਾਂ ਦੇ ਆਪਰੇਸ਼ਨ ਕੀਤੇ ਜਾ ਰਹੇ ਨੇ, ਵੱਖ-ਵੱਖ ਬਿਮਾਰੀਆਂ ਦਾ ਇਲਾਜ ਹੋ ਰਿਹਾ ਹੈ। ਇੱਕੋ ਛੱਤ ਦੇ ਥੱਲੇ ਜਿਹੜੀਆਂ ਇੰਨੀਆਂ ਸਹੂਲਤਾਂ ਨੇ ਤੇ ਜਿਨ੍ਹਾਂ ਨੂੰ ਜਿੱਥੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਜਾਣ ਦੀ ਲੋੜ ਸੀ, ਅੱਜ ਕਿਸੇ ਵੱਡੇ ਸ਼ਹਿਰ ਦੇ ਵਿੱਚ ਜਾਣ ਦੀ ਲੋੜ ਨਹੀਂ। ਤੁਹਾਨੂੰ ਇਸ ਸਮੇਂ ਆਉਣਾ ਪਵੇਗਾ Banga ਤੋਂ ਚੰਡੀਗੜ੍ਹ ਰੋਡ ਦੇ ਉੱਤੇ, ਜਿੱਥੇ ਮੁੜ ਕੇ ਟਰਨ ਕਰਦੇ ਆ ਤੇ JP health care main road ਦੇ ਉੱਤੇ ਤੁਹਾਨੂੰ ਦੂਰੋਂ ਵੱਡੀ ਇਮਾਰਤ ਦਿਖਾਈ ਦੇਊਗੀ। ਅੱਜ ਤੁਹਾਡੀ ਗੱਲਬਾਤ ਕਰਾਉਣੇ ਆ ਡਾਕਟਰ ਪ੍ਰਿਤਪਾਲ ਸਿੰਘ ਦੇ ਨਾਲ, ਜਿਨ੍ਹਾਂ ਵੱਲੋਂ ਵੱਖ-ਵੱਖ ਸਹੂਲਤਾਂ ਦੇ ਨਾਲ ਵਧੀਆ ਇਲਾਜ ਕੀਤਾ ਜਾ ਰਿਹਾ ਤੇ ਇੱਥੇ ਵੱਡੇ ਗਿਣਤੀ ਦੇ ਵਿੱਚ ਇਸ ਸਮੇਂ ਮਰੀਜ਼ ਪਹੁੰਚ ਰਹੇ ਨੇ। ਇਹਨਾਂ ਦੇ ਵਿੱਚ ਵੱਡੀ ਗਿਣਤੀ ਵਿੱਚ ਮਰੀਜ਼ ਪਹੁੰਚਣ ਦਾ ਕਾਰਨ ਹੀ ਇਹੀ ਹੈ ਕਿ ਇਹਨਾਂ ਵੱਲੋਂ ਜਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ, ਉਹ ਪਾਇਦਾਰ ਸਹੂਲਤਾਂ ਦਿੱਤੀਆਂ ਜਾ ਰਹੀਆਂ। ਜਿੱਥੇ ਸਹੂਲਤਾਂ ਦਿੱਤੀਆਂ ਜਾ ਰਹੀਆਂ, ਉੱਥੇ ਮਰੀਜ਼ਾਂ ਨੂੰ ਵੱਖ-ਵੱਖ ਆਪਰੇਸ਼ਨਾਂ ਦੇ ਵਿੱਚ ਵੱਡਾ ਡਿਸਕਾਊਂਟ ਵੀ ਦਿੱਤਾ ਜਾ ਰਿਹਾ ਹੈ। ਆਓ ਆਪਾਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਡਾਕਟਰ ਪ੍ਰਿਤਪਾਲ ਸਿੰਘ ਦੇ ਨਾਲ। ਉਹ ਦੱਸਣਗੇ ਕਿ ਅੱਜ ਜਿਹੜਾ ਹਸਪਤਾਲ ਤੁਹਾਡਾ ਇਸ ਸਫਲਤਾ ਦਾ ਕਾਰਨ ਬਣ ਰਿਹਾ, ਉਹਨਾਂ ਦੇ ਕੀ ਕਾਰਨ ਨੇ।
Thank you ਜੀ, ਪਹਿਲਾਂ ਤਾਂ ਆਪ ਜੀ ਦਾ ਬਹੁਤ ਧੰਨਵਾਦ। ਮੈਂ ਡਾਕਟਰ ਪ੍ਰਿਤਪਾਲ, ਜੇਪੀ ਹੈਲਥ ਕੇਅਰ ਦੇ ਵਿੱਚ ਜਨਰਲ surgeon ਤੇ ਲੈਪਰੋਸਕੋਪਿਕ ਤੇ ਆਧੁਨਿਕ ਤਰੀਕੇ ਦੇ ਨਾਲ ਆਪਾਂ ਸਟੈਪਲਰ ਦੇ ਨਾਲ ਸਰਜਰੀਜ਼ ਕਰਦੇ ਹਾਂ। ਮੈਂ ਦੱਸਦਾ ਹੋਇਆ ਮਾਣ ਮਹਿਸੂਸ ਕਰ ਰਿਹਾ ਕਿ ਸਾਨੂੰ ਪਿਛਲੇ ਹੀ ਦਿਨੇ ਅਸੀਂ ਤੀਜਾ ਸਾਲ ਕੰਪਲੀਟ ਕੀਤਾ ਹੈ ਆਪਣੇ ਹਸਪੀਟਲ ਦਾ। ਅਸੀਂ 15 ਮਈ 2022 ਨੂੰ ਇਹ ਹਸਪੀਟਲ ਦੀ ਸ਼ੁਰੂਆਤ ਕੀਤੀ ਸੀ। ਇਹ ਵੀ ਦੱਸਦਾ ਹੋਇਆ ਮਾਣ ਮਹਿਸੂਸ ਕਰ ਰਿਹਾ ਕਿ ਘੱਟੋ ਘੱਟ ਅਸੀਂ ਲਗਭਗ 3000 ਸਰਜਰੀਆਂ ਕਰ ਚੁੱਕੇ ਹਾਂ, ਜਿਹਦੇ ਵਿੱਚ ਛੋਟੇ ਤੋਂ ਛੋਟਾ ਆਪਰੇਸ਼ਨ ਤੋਂ ਲੈ ਕੇ ਬਹੁਤ ਜਿਹੜੇ ਵੱਡੇ ਪੇਟ ਦੇ ਅੰਤੜੀਆਂ ਦੇ ਆਪਰੇਸ਼ਨ ਵੀ ਨੇ। ਦੂਰਬੀਨ ਦੇ ਨਾਲ ਜਿਹੜੇ ਕਿ ਆਪਰੇਸ਼ਨ ਪਹਿਲਾਂ ਸੰਭਵ ਨਹੀਂ ਸੀਗੇ, ਵੱਡੇ ਸ਼ਹਿਰਾਂ 'ਚ ਲੋਕਾਂ ਨੂੰ ਜਾਣਾ ਪੈਂਦਾ ਸੀ, ਉਹ ਸਾਰੇ ਆਪਰੇਸ਼ਨ, ਜਿਵੇਂ ਕਿ ਪਿੱਤੇ ਦੀ ਪੱਥਰੀ ਦਾ ਸਰਜਰੀ ਹੋ ਗਈ, ਆਪਣੇ ਹਰਨੀਏ ਦਾ ਦੂਰਬੀਨ ਦੇ ਨਾਲ ਆਪਰੇਸ਼ਨ ਹੋ ਗਿਆ, ਵੇਰੀਕੋਜ਼ ਵੇਨ ਦਾ ਲੇਜ਼ਰ ਦੇ ਨਾਲ ਆਪਰੇਸ਼ਨ ਹੋ ਗਿਆ, ਬਵਾਸੀਰ ਦਾ ਲੇਜ਼ਰ ਨਾਲ ਆਪਰੇਸ਼ਨ ਹੋ ਗਿਆ, ਪਤੰਗਰ ਦੇ ਰੋਗ ਦਾ, ਫੋੜੇ ਦਾ ਲੇਜ਼ਰ ਦੇ ਨਾਲ ਆਪਰੇਸ਼ਨ, ਦੂਰਬੀਨ ਦੇ ਨਾਲ ਅੰਤੜੀਆਂ ਤੱਕ ਦੇ ਆਪਰੇਸ਼ਨ ਕੀਤੇ ਗਏ, ਜਿਹੜੇ ਕਿ ਪਹਿਲਾਂ ਸੰਭਵ ਨਹੀਂ ਸੀਗੇ। ਇਹੀ ਵਜ੍ਹਾ ਹੈ ਕਿ ਲੋਕ ਜਿਹੜੇ ਸਾਡੇ ਤੇ ਟਰਸਟ ਕਰ ਰਹੇ ਨੇ ਤੇ ਸਾਡੇ ਕੋਲ ਆਪਣਾ ਇਲਾਜ ਕਰਾਉਣ ਆ ਰਹੇ ਨੇ।
ਵੱਡੀ ਗੱਲ ਹੈ ਡਾਕਟਰ ਸਾਹਿਬ, ਮੈਂ ਸੁਣਿਆ ਕਿ ਇੱਥੇ ਸੱਪ ਦੇ ਕੱਟੇ ਦਾ ਇਲਾਜ ਹੋ ਰਿਹਾ। ਉਹ ਕਿਸ ਤਰ੍ਹਾਂ ਦਾ ਇਲਾਜ ਹੈ, ਕਿਸ ਤਰ੍ਹਾਂ ਉਹਨਾਂ ਨੂੰ ਜਿਹਦਾ ਹੈਂਡਲ ਕਰਦੇ ਆ, ਮਰੀਜ਼ ਨੂੰ ਕਿੰਨੇ ਸਮੇਂ ਦੇ ਵਿੱਚ ਤੁਹਾਡੇ ਕੋਲ ਪਹੁੰਚਣਾ ਚਾਹੀਦਾ ਹੈ?
ਦੇਖੋ ਜੀ, ਸੱਪ ਦੇ ਕੱਟ ਦਾ ਇਲਾਜ ਸਾਡੇ ਡਾਕਟਰ ਜਸਦੀਪ ਸਿੰਘ ਬੇਦੀ ਜੀ ਮਾਹਰ ਨੇ ਇਸ ਚੀਜ਼ ਵਾਸਤੇ, ਐਮਡੀ ਮੈਡੀਸਿਨ ਨੇ ਉਹ। ਜਦੋਂ ਸੱਪ ਕੱਟ ਲੈਂਦਾ ਹੈ ਤੇ ਉਸ ਨੂੰ ਜਲਦ ਤੋਂ ਜਲਦ, ਜਿੰਨੀ ਜਲਦ ਹੋ ਸਕਦਾ ਹੈ ਕਿ ਸਾਡੇ ਕੋਲ ਲੈ ਕੇ ਆਉਣ, ਤਾਂ ਕਿ ਅਸੀਂ ਉਹਨਾਂ ਨੂੰ ਉਹਦਾ ਐਂਟੀਡੋਟ ਦੇ ਕੇ ਤੇ ਮਰੀਜ਼ ਦੀ ਸਹਾਇਤਾ ਕਰ ਸਕੀਏ।
ਹੋਰ ਕਿਹੜੀਆਂ ਕਿਹੜੀਆਂ ਸਹੂਲਤਾਂ ਦਿੰਦੇ ਆ? ਜਿਵੇਂ ਕਿ ਆਮ ਕਰਕੇ ਬੜਾ ਪ੍ਰਚਲਿਤ ਹੁੰਦਾ ਕਿ ਮਰੀਜ਼ਾਂ ਨੂੰ ਲਾਲਚ ਦਿੱਤੇ ਜਾਂਦੇ ਨੇ, ਸਬਜ਼ ਬਾਗ ਦਿਖਾਏ ਜਾਂਦੇ ਆ, ਬਾਅਦ ਵਿੱਚ ਉਹਨਾਂ ਦੀ ਛੱਲਾ ਲਿੱਤੀ ਜਾਂਦੀ ਹੈ। ਇਦਾਂ ਦੀ ਤਾਂ ਨਹੀਂ ਇੱਥੇ ਕੋਈ ਗੱਲਬਾਤ?
ਨਹੀਂ, ਇੱਦਾਂ ਦੀ ਨਹੀਂ ਗੱਲ ਹੈ ਤੇ ਆਪਾਂ ਉਲਟ ਅਸੀਂ ਗੱਲ ਕਰ ਰਹੇ ਹਾਂ। ਆਪਾਂ ਸਾਲ ਦੇ ਵਿੱਚ ਚਾਰ ਕੈਂਪ ਲਗਾਉਂਦੇ ਹਾਂ, ਜਿਹਦੇ ਵਿੱਚ ਅਸੀਂ 15,000 ਦੇ ਵਿੱਚ ਸਰਜਰੀ ਕਰਦੇ ਹਾਂ, ਜਿਵੇਂ ਪਿੱਤੇ ਦੀ ਪੱਥਰੀ ਦੀ ਸਰਜਰੀ ਹੋ ਗਈ, ਹਰਨੀਆਂ ਦਾ ਆਪਰੇਸ਼ਨ ਹੋ ਗਿਆ, ਗਦੂਦਾਂ ਦਾ ਆਪਰੇਸ਼ਨ ਹੋ ਗਿਆ, ਬੱਚੇਦਾਨੀ ਦਾ ਆਪਰੇਸ਼ਨ ਹੋ ਗਿਆ, ਬੱਚੇਦਾਨੀ ਦੀਆਂ ਰਸੋਲੀਆਂ ਦਾ ਆਪਰੇਸ਼ਨ ਹੋ ਗਿਆ, ਛਾਤੀ ਦੀਆਂ ਰਸੋਲੀਆਂ ਦਾ ਆਪਰੇਸ਼ਨ ਹੋ ਗਿਆ, ਸਾਰੇ ਉਹਦੇ ਵਿੱਚ ਇਨਕਲੂਡ ਹੁੰਦੇ ਨੇ। ਤੇ ਲੋਕ ਉਹ ਸਾਡੇ ਕੈਂਪ ਦਾ ਵੇਟ ਕਰਦੇ ਆ, ਵਾਰ-ਵਾਰ ਫੋਨ ਕਰਕੇ ਪੁੱਛਦੇ ਆ ਕਿ ਸਾਡਾ ਨਾਂ ਜ਼ਰੂਰ ਲਿਖ ਲਿਓ ਕਿ ਜਦੋਂ ਤੁਹਾਡਾ ਕੈਂਪ ਲੱਗਣਾ, ਅਸੀਂ 15,000 ਦੇ ਵਿੱਚ, ਜਿਹੜੀ ਕਿ ਬਹੁਤ ਮਹਿੰਗੀ ਸਰਜਰੀਆਂ ਹੁੰਦੀਆਂ ਸੀ, ਉਹ 15,000 ਦੇ ਵਿੱਚ ਕਰਦੇ ਆ। ਤਾਂ ਹੀ ਲੋਕ ਵਿਸ਼ਵਾਸ ਕਰ ਰਹੇ ਨੇ ਤੇ ਸਾਡੇ ਕੋਲ ਆ ਰਹੇ ਨੇ।
ਜੇਪੀ ਹੈਲਥ ਕੇਅਰ ਦੇ ਵਿੱਚ ਵਿਸ਼ੇਸ਼ ਤੌਰ ਤੇ ਮੈਡੀਸਨ ਸਪੈਸ਼ਲਿਸਟ ਡਾਕਟਰ ਜਸਦੀਪ ਸਿੰਘ ਬੇਦੀ ਜੀ, ਜਿਨ੍ਹਾਂ ਦੇ ਨਾਲ ਆਪਾਂ ਤੁਹਾਡੀ ਗੱਲਬਾਤ ਕਰਾਉਂਦੇ ਆ ਕਿ ਕਿਹੜੇ-ਕਿਹੜੇ ਇਲਾਜਾਂ ਦਾ ਇੱਥੇ ਵਿਸ਼ੇਸ਼ ਤੌਰ ਤੇ ਇਲਾਜ ਕੀਤਾ ਜਾ ਰਿਹਾ ਹੈ, ਕਿਹੜੇ-ਕਿਹੜੇ ਰੋਗਾਂ ਨੂੰ ਵਿਸ਼ੇਸ਼ ਤੌਰ ਦੇ ਉੱਤੇ ਲਿਆ ਜਾ ਰਿਹਾ ਹੈ। ਤੇ ਆਪਾਂ ਤੁਹਾਡੀ ਗੱਲਬਾਤ ਕਰਾਉਂਦੇ ਆ ਜਸਦੀਪ ਸਿੰਘ ਬੇਦੀ ਜੀ ਨਾਲ।
ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਬੇਦੀ, ਮੈਡੀਸਨ ਸਪੈਸ਼ਲਿਸਟ। ਅਸੀਂ ਇੱਥੇ ਮੈਡੀਸਨ ਵਿਭਾਗ 'ਚ ਸ਼ੂਗਰ, ਬੀਪੀ, ਹਾਰਟ ਦੇ ਮਰੀਜ਼, ਗੁਰਦਿਆਂ ਦੀ ਬਿਮਾਰੀਆਂ ਦੇ ਇਲਾਜ, ਥਾਇਰਾਇਡ ਦਾ ਇਲਾਜ ਕਰਦੇ ਹਾਂ। ਸਾਡੇ ਕੋਲ ਫੁੱਲੀ ਇਕਵਿਪਡ ICU ਹੈ, ਜਿਹਦੇ 'ਚ ਵੈਂਟੀਲੇਟਰਸ ਹਨ। ਅਸੀਂ ਸੀਰੀਅਸ ਤੋਂ ਸੀਰੀਅਸ ਮਰੀਜ਼ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦੇ ਹਾਂ ਅਤੇ ਪਰਮਾਤਮਾ ਦੀ ਦਇਆ ਨਾਲ ਅਸੀਂ ਕਾਫੀ ਹੱਦ ਤੱਕ ਇਸ 'ਚ ਕਾਮਯਾਬੀ ਵੀ ਪ੍ਰਾਪਤ ਕੀਤੀ ਹੈ। ਅਤੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਜੇ ਕੋਈ ਪੇਸ਼ੈਂਟ ਕਿਸੇ ਨੂੰ PGI ਵਗੈਰਾ ਰੈਫਰ ਲਈ ਕਿਹਾ ਜਾਂਦਾ ਹੈ ਤਾਂ ਇੱਕ ਵਾਰ ਸਾਡੇ ਕੋਲ ਆ ਕੇ ਸਲਾਹ ਜ਼ਰੂਰ ਲਓ, ਤਾਂ ਜੋ ਆਪਾਂ ਇਲਾਕਾ ਨਿਵਾਸੀਆਂ ਨੂੰ ਸਾਰੀ ਸਹੂਲਤਾਂ ਉਰੀ ਦੇ ਸਕੀਏ।
ਤੁਸੀਂ ਕਿਹੜੇ ਕਿਹੜੇ ਰੋਗਾਂ ਨੂੰ ਵਿਸ਼ੇਸ਼ ਤੌਰ ਦੇ ਉੱਤੇ ਇਲਾਜ ਕਰਦੇ ਆ, ਸਪੈਸ਼ਲ ਤੌਰ ਤੇ?
ਮੈਂ ਜੀ ਮੇਨ ਬਲੱਡ ਪ੍ਰੈਸ਼ਰ ਦਾ ਹੋ ਗਿਆ, ਸ਼ੂਗਰ ਦਾ, ਥਾਇਰਾਇਡ ਦਾ, ਲੰਬੀ ਕੋਈ ਬੁਖਾਰ ਚੱਲ ਰਿਹਾ ਹੋਵੇ, ਗਠੀਆ ਹੋਵੇ, ਉਹਦਾ ਇਲਾਜ ਕਰਦਾ ਹਾਂ। ਫਿਰ ਕੋਈ ਸਾਹ ਦੀ ਬਿਮਾਰੀ ਜਿਹੜੀ ਕਿ ਬਹੁਤ ਦੇਰ ਤੋਂ ਚੱਲ ਰਹੀ ਹੈ, ਉਹਨਾਂ ਦਾ ਇਲਾਜ ਕਰਦਾ ਹਾਂ। ਸਾਡੇ ਕੋਲ ਉਰੇ ਮੇਰੇ ਕੋਲ ਬਾਈਪੈਪ ਹੈ, ਜਿਹਨੂੰ ਕਿ ਅਸੀਂ ਛੋਟਾ ਵੈਂਟੀਲੇਟਰ ਵੀ ਆਮ ਭਾਸ਼ਾ 'ਚ ਕਹਿ ਦਿੰਦੇ ਹਾਂ, ਅਤੇ ਵੱਡਾ ਵੈਂਟੀਲੇਟਰ ਵੀ ਹੈ, ਅਤੇ ਹਰ ਸੀਰੀਅਸ ਪੇਸ਼ੈਂਟ ਦਾ ਅਸੀਂ ਇਲਾਜ ਕਰਦੇ ਹਾਂ।
ਇਹਦਾ ਮਤਲਬ ਤੁਹਾਨੂੰ ਕਿਸੇ ਜਿਹੜੇ ਮਰੀਜ਼ ਆਪਾਂ ਕਹਿੰਦੇ ਆ ਰੈਫਰ ਕਰ ਦਿੰਦੇ ਵੱਡੇ ਵੱਡੇ ਹਸਪਤਾਲਾਂ ਵਿੱਚ, ਉਹਨੂੰ ਜਾਣ ਦੀ ਲੋੜ ਨਹੀਂ, ਇੱਥੇ Banga ਦੇ ਵਿੱਚ ਆਉਣ ਦੀ ਲੋੜ ਆ।
ਹਾਂਜੀ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਘੱਟ ਤੋਂ ਘੱਟ ਰੇਟਾਂ 'ਚ ਉਰੀ ਉਹਨਾਂ ਦਾ ਇਲਾਜ ਕੀਤਾ ਜਾਵੇ, ਤਾਂ ਕਿ ਉਹ ਮਰੀਜ਼ ਖੱਜਲ ਖੁਆਰ ਨਾ ਹੋਵੇ।
ਇਸ ਹਸਪਤਾਲ ਦੇ ਵਿੱਚ ਮੇਨ ਧੁਰਾ ਆ ਮੈਡਮ ਅੰਜਲੀ ਗਰਗ, ਜਿਹੜੇ ਤੁਹਾਨੂੰ ਵੱਖ-ਵੱਖ ਜਿਹੜੀਆਂ ਸਹੂਲਤਾਂ ਆ ਉਹਦੇ ਸੰਬੰਧ ਵਿੱਚ, ਮਰੀਜ਼ ਨੂੰ ਸੰਭਾਲ ਦੇ ਸੰਬੰਧ ਵਿੱਚ ਤੁਹਾਨੂੰ ਜਾਣਕਾਰੀ ਦੇਣਗੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਅੰਜਲੀ ਗਰਗ, ਮੈਂ ਇੱਥੇ ਐਮਰਜੈਂਸੀ ਮੈਡੀਕਲ ਆਫਿਸਰ ਹਾਂ, ਜਿਹੜੀ 24 ਘੰਟੇ ਸੱਤੋਂ ਦਿਨ ਹਸਪੀਟਲ ਦੇ ਵਿੱਚ ਮੌਜੂਦ ਰਹਿੰਦੀ ਹਾਂ। ਅਸੀਂ ਕਿਸੇ ਵੀ ਪ੍ਰਕਾਰ ਦੀ ਐਮਰਜੈਂਸੀ ਦੇ ਵਿੱਚ ਪੇਸ਼ੈਂਟ ਨੂੰ ਹੈਂਡਲ ਕਰਦੇ ਹਾਂ। ਫਸਟ ਏਡ ਵਿਦਇਨ ਸੈਕਿੰਡ ਅਸੀਂ ਉਹਨੂੰ ਪ੍ਰੋਵਾਈਡ ਕਰਦੇ ਹਾਂ।
ਜਿਵੇਂ ਰਾਤ ਨੂੰ ਮਰੀਜ਼ ਖੱਜਲ ਖੁਆਰ ਹੁੰਦਾ, ਦੂਜੇ ਹਸਪਤਾਲਾਂ ਤੋਂ ਰੈਫਰ ਕੀਤਾ ਜਾਂਦਾ ਹੈ, ਉਹਦੇ ਸੰਬੰਧ ਵਿੱਚ ਤੁਹਾਡੇ ਹਸਪਤਾਲ ਦੇ ਵਿੱਚ ਕਿਹੋ ਜਿਹੇ ਪ੍ਰਬੰਧ ਨੇ?
ਅਸੀਂ 24 ਘੰਟੇ ਇੱਥੇ ਮੌਜੂਦ ਰਹਿੰਦੇ, ਰਾਤ ਨੂੰ 12 ਵਜੇ ਤੋਂ ਲੈ ਕੇ 5 ਵਜੇ ਤੱਕ ਸਵੇਰ ਤੱਕ ਵੀ ਸਾਡੀ ਟੀਮ ਮੌਜੂਦ ਰਹਿੰਦੀ ਹੈ। ਤੁਸੀਂ ਬਸ ਸਾਡੇ ਹਸਪੀਟਲ ਦੇ ਦਰਵਾਜ਼ੇ ਨੂੰ ਖਟਖਟਾਉਣਾ ਆ ਕੇ ਤੇ ਅਸੀਂ 24 ਘੰਟੇ ਤੁਹਾਡੀ ਸੇਵਾ ਲਈ ਹਾਜ਼ਰ ਹਾਂ।
ਇਹ ਤਾਂ ਨਹੀਂ ਕਿ ਜਿਹੜਾ ਰਾਤ ਨੂੰ ਆ ਗਿਆ ਉਹਦੇ ਲਈ ਕੋਲ ਜ਼ਿਆਦਾ ਚਾਰਜ ਕਰਦੇ ਹੋ ਤੁਸੀਂ?
ਨਹੀਂ, ਇੱਦਾਂ ਨਹੀਂ ਹੁੰਦਾ, ਵਾਜਿਬ ਰੇਟਾਂ ਦੇ ਵਿੱਚ ਹੀ ਸਾਡਾ ਇਲਾਜ ਮੌਜੂਦ ਹੈ ਇੱਥੇ।
ਇਸ ਹਸਪਤਾਲ ਦੇ ਵਿੱਚ ਫੇਰ ਵੀ ਵਾਜਬ ਰੇਟਾਂ ਦੇ ਉੱਤੇ ਇਲਾਜ ਆ, ਕਿਸੇ ਤਰ੍ਹਾਂ ਦੀ ਵੀ ਮਰੀਜ਼ ਨੂੰ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਂਦੀ। ਹਸਪਤਾਲ ਦੇ ਵਿੱਚ ਸਾਰੇ ਤਰ੍ਹਾਂ ਦੇ ਪ੍ਰਬੰਧ ਨੇ, ਜਿਵੇਂ ਤੁਹਾਨੂੰ ਦੱਸਿਆ ਕਿ ਹਰ ਤਰ੍ਹਾਂ ਦੇ ਆਪਰੇਸ਼ਨ ਹੋ ਰਹੇ ਨੇ, ਮਰੀਜ਼ਾਂ ਨੂੰ ਦਾਖਲ ਕਰਨ ਦਾ ਪ੍ਰਬੰਧ ਹੈ। ਤੇ ਜਿਵੇਂ ਤੁਹਾਨੂੰ ਦਿਖਾ ਰਹੇ ਆ, ਆਓ ਆਪਾਂ ਤੁਹਾਨੂੰ ਗੱਲਬਾਤ ਕਰਾਉਂਦੇ ਆ ਜਿਹੜੇ ਬਾਹਰ ਮਰੀਜ਼ ਆ ਉਹ ਕੀ ਕਹਿਣਾ ਚਾਹੁੰਦੇ ਨੇ।
ਮੈਂ ਸਤਪਾਲ ਸਿੰਘ, ਪਿੰਡ ਮੇਰਾ ਬਾਹਰ, ਸਾਬਕਾ ਸਰਪੰਚ। ਮੈਂ ਇੱਥੋਂ ਪਹਿਲਾਂ ਮੇਰੇ ਹੋ ਗਏ ਕਲੌਟ ਆ ਗਏ ਸੀਗਾ, ਉਹ ਮੇਰਾ ਤਕਰੀਬਨ 10 ਦਿਨ ਦੇ ਵਿੱਚ ਸਹੀ ਹੋ ਗਿਆ ਸੀ। ਡਾਕਟਰ ਸਾਹਿਬ ਨੇ ਬਹੁਤ ਵਧੀਆ, ਜਸਦੀਪ ਬੇਦੀ ਸਾਹਿਬ ਨੇ ਬਹੁਤ ਵਧੀਆ ਇਲਾਜ ਕੀਤਾ। ਮੈਂ ਹੁਣ ਠੀਕ ਹਾਂ, ਹੁਣ ਦਵਾਈ ਚੱਲਦੀ ਮੇਰੀ, ਬਿਲਕੁਲ ਸਹੀ ਸਲਾਮਤ ਹੈ, ਨਹੀਂ ਕੋਈ ਦਿੱਕਤ ਨਹੀਂ ਹੈ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।